ਜੀ ਸਰ, ਕੀ ਮਾਮਲਾ ਜਿਹੜਾ ਇੱਕ ਨਹੀਂ ਵਾਲੇ ਥਾਣੇ 'ਚ ਮਾਮਲਾ ਦਰਜ ਹੋਇਆ?
ਮਾਨਯੋਗ ਏਡੀਜੀਪੀ ਬਠਿੰਡਾ ਰੇਂਜ ਤੇ ਐਸਐਸਪੀ ਸਾਹਿਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ ਨੂੰ ਉਦੋਂ ਵੱਡੀ ਸਫਲਤਾ ਹੱਥ ਵਿੱਚ ਲੱਗੀ ਹੈ, ਜਦੋਂ ਤਿੰਨ ਦੋਸ਼ੀਆਂ ਨੂੰ ਤਿੰਨ ਅਸਲੇ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਨਈਆਂ ਵਾਲੇ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਪੱਚੀ ਬਟਾ ਚੌਵੀ ਦਰਜ ਕੀਤੀ ਗਈ ਹੈ। ਇਹਦੇ ਵਿੱਚ ਤਿੰਨ ਦੋਸ਼ੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਸਚਿਨ, ਉਹ ਦਿਆਲਪੁਰਾ ਥਾਣੇ ਦੇ ਇੱਕ ਸੌ ਪੈਂਹਠ ਬਟਾ ਬਾਈ ਜਿਹੜੇ ਵੈਪਨ ਮਿਸਿੰਗ ਹੋਏ ਸੀ ਥਾਣੇ ਦੇ ਵਿੱਚ, ਉਹਦੇ ਵਿੱਚ ਵੀ ਸਾਨੂੰ ਵਾਂਟਡ ਸੀ। ਤੇ ਇਸ ਤੋਂ ਇਲਾਵਾ ਆ ਇਕੱਤੀ ਬਟਾ ਚੌਵੀ ਐਫ ਆਈ ਆਰ ਨੰਬਰ ਥਾਣਾ ਸਿਟੀ ਫਿਰੋਜ਼ਪੁਰ ਦੀ ਹੈਗੀ ਹੈ, ਉਹਦੇ ਵਿੱਚ ਵੀ ਆ ਭਗੌੜਾ ਹੈ। ਤੇ ਇਹਨੂੰ ਅਰੈਸਟ ਕਰਕੇ ਇਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਾਂਗੇ ਤੇ ਇਹਦੀ ਪੁੱਛਗਿੱਛ ਕਰਕੇ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਆ ਕੀ ਮਕਸਦ ਤੋਂ ਇੱਥੇ ਅਸਲੇ ਲੈ ਕੇ ਆਇਆ ਸੀ, ਕੀ ਸਾਰਾ ਇਹਦਾ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਇਹਨੂੰ ਡੂੰਘਾਈ ਨਾਲ।
ਦਿਆਲਪੁਰਾ ਥਾਣੇ ਦੇ ਵਿੱਚ ਜਿਹੜਾ ਅਸਲਾ ਹੋਇਆ ਸੀ ਮਿਸਿੰਗ, ਉਹਦੇ ਵਿੱਚ ਇਹਦਾ ਕਿੰਨਾ ਕੁ ਹੱਥ ਸੀ?
ਉਹ ਸਾਰਾ ਹੁਣ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਇਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗੂਗਾ ਇਹਦਾ ਜਿਹੜੇ ਦੋਸ਼ੀ ਹੈਗੇ ਨੇ, ਬਾਕੀ ਦੋਸ਼ੀ ਉਹਨਾਂ ਨਾਲ ਕੀ ਲਿੰਕ ਸੀ, ਉਹ ਸਾਰਾ ਹੁਣ ਕਲੀਅਰ ਹੋ ਜੂ।
ਕਿਸੇ ਨਾ ਕਿਸੇ ਇਹ ਆਪਣਾ ਗੈਂਗਸਟਰ ਦੇ ਨਾਲ ਜਾਂ ਕਿਸੇ ਹੋਰ ਨਾਲ ਸੰਬੰਧ ਹੈਗੇ?
ਉਹ ਸਾਰਾ ਹੁਣ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸ ਦੇਵਾਂਗੇ।
ਅਦਾਲਤ 'ਚ ਪੇਸ਼ ਕੀਤੀ ਅੱਜ?
ਅੱਜ ਇਹਨੂੰ ਅਦਾਲਤ 'ਚ ਪੇਸ਼ ਕਰਕੇ ਇਹਦਾ ਅਸੀਂ ਪੁਲਿਸ ਰਿਮਾਂਡ ਹਾਸਿਲ ਕਰਾਂਗੇ।